AWAZ-E-KHALAK channel ਦੇ ਵਿੱਚ ਦੁਨੀਆ ਭਰ ਦੇ ਸਮੂਹ ਦਰਸ਼ਕਾਂ ਦਾ ਪੁਰਜੋਰ ਸਵਾਗਤ। ਅੱਜ ਅਸੀਂ ਇਸ ਚੈਨਲ ਤੇ ਇੱਕ ਬਹੁਤ ਹੀ ਅਹਿਮ ਟੌਪਿਕ ਤੇ ਗੱਲ ਕਰਾਂਗੇ। ਅਹਿਮ ਟੌਪਿਕ ਇਹ ਆ ਵੀ ਜਿਹੜਾ ਭਾਰਤੀ ਸੰਵਿਧਾਨ ਆ, ਕਨਸਟੀਟਿਊਸ਼ਨ ਆਫ ਇੰਡੀਆ, ਤੇ ਜਿਹੜਾ ਕਿ ਇਹ ਮੰਨਿਆ ਜਾਂਦਾ ਹੈ ਵੀ ਇਹਦੇ ਥਰੂ ਸਾਰਾ ਸਿਸਟਮ ਚੱਲਦਾ ਹੈ, ਚਾਹੇ ਐਡਮਿਨਿਸਟ੍ਰੇਟਿਵ ਆ, ਚਾਹੇ ਐਗਜ਼ੈਕਟਿਵ ਆ ਤੇ ਚਾਹੇ ਜੁਡੀਸ਼ਰੀ, ਐਵਰੀਥਿੰਗ। ਪਰ ਤੇ ਸਾਰਿਆਂ ਲਈ ਗਰੀਬ ਬੰਦੇ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕਾਨੂੰਨ ਬਰਾਬਰ ਆ। ਪਰ ਅਜਿਹਾ ਜਦੋਂ ਪ੍ਰੈਕਟੀਕਲ ਦੇਖਦੇ ਹਾਂ ਤਾਂ ਬਹੁਤ ਉਲਟ ਫੇਰ ਨਜ਼ਰ ਆ ਰਿਹਾ। ਇਹ ਕਿੱਥੇ ਘਾਟ ਆ, ਕਿੱਥੇ ਨਹੀਂ, ਤੇ ਕਿਉਂ ਅਜਿਹਾ ਵਰਤਾਰਾ ਹੋ ਰਿਹਾ ਹੈ। ਤੇ ਅੱਜ ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ 1984 ਦੇ ਵਿੱਚ, 31 ਅਕਤੂਬਰ 1984 ਨੂੰ, ਤਾਂ ਉਸ ਤੋਂ ਬਾਅਦ ਨਿਰਦੋਸ਼ ਸਿੱਖਾਂ ਦਾ, ਧੀਆਂ ਭੈਣਾਂ ਬਜ਼ੁਰਗਾਂ ਦਾ ਕਤਲੇਆਮ ਹੋਣਾ ਸ਼ੁਰੂ ਹੋ ਗਿਆ ਪੁਲਿਸ ਦੀ ਮੌਜੂਦਗੀ ਦੇ ਵਿੱਚ। ਜੇ ਅਸੀਂ ਸਿੱਧਾ ਕਹਿ ਦਈਏ ਸਰਕਾਰ ਦੀ ਦੇਖ ਰੇਖ ਹੇਠ, ਕਿਉਂਕਿ ਉਸ ਸਮੇਂ ਦਾ ਜਿਹੜਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਜਦੋਂ ਕੁਝ ਦਿਨਾਂ ਬਾਅਦ ਇਹ ਪੁੱਛਿਆ ਗਿਆ ਸੀਗਾ ਵੀ ਆਹ ਜਿਹੜਾ ਇੱਥੇ ਅਮਨ ਕਾਨੂੰਨ ਆ ਉਹਦੇ ਬਾਰੇ ਗੱਲ ਹੋਈ, ਤਾਂ ਉਹਨੇ ਕਿਹਾ ਸੀਗਾ ਕੁਝ ਲੋਗੋਂ ਕੋ ਐਸੇ ਲੱਗਤਾ ਥਾ ਵੀ ਧਰਤੀ ਹਿਲ ਰਹੀ ਹੈ, ਪਰ ਜਬ ਕੋਈ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਵੀ ਇਹ ਵੱਡਾ ਦਰਖਤ ਜਿਹੜਾ ਇੰਦਰਾ ਗਾਂਧੀ ਗਿਰੀ ਆ ਤਾਂ ਉਹ ਜਿਹੜਾ ਧਰਤੀ ਫਿਰ ਹਿੱਲੀ ਆ। ਤੇ ਇਹ ਧਰਤੀ ਹਿਲਾਉਣ ਦੇ ਲਈ ਸੁਰੱਖਿਆ ਫੋਰਸਿਸ, ਪੁਲਿਸ ਵਾਲੇ, ਪੂਰੇ ਜਿਹੜੇ ਕੱਟੜਵਾਦੀ ਲੋਕ ਸੀਗੇ, ਜਿਨ੍ਹਾਂ ਦੀ ਅਗਵਾਈ ਕਾਂਗਰਸ ਵਾਲੇ ਤੇ RSS ਵਾਲੇ ਤੇ ਹੋਰ ਕਈ ਲੀਡਰ ਕਰ ਰਹੇ ਸੀਗੇ, ਤੇ ਕਈ ਬੇਰਹਿਮੀ ਨਾਲ ਕਤਲ ਕਰ ਰਹੇ ਸੀਗੇ, ਗਲਾਂ 'ਚ ਟਾਇਰ ਪਾ ਕੇ, ਪੈਟਰੋਲ ਪਾ ਕੇ, ਥਾਂ ਥਾਂ 'ਤੇ ਇੱਟਾਂ ਦੇ ਨਾਲ ਸਿਰ ਫੇਹ ਕੇ, ਤੇ ਜਿੱਥੇ ਕਿਤੇ ਮੁਕਾਬਲਾ ਹੁੰਦਾ ਉੱਥੇ ਪੁਲਿਸ ਮੁਕਾਬਲਾ ਕਰਨ ਵਾਲਿਆਂ ਦੇ ਹਥਿਆਰ ਜ਼ਬਤ ਕਰਕੇ ਉਹਨਾਂ ਨੂੰ ਭੀੜ ਦੇ ਹਵਾਲੇ ਕਰ ਦਿੰਦੀ ਸੀਗੀ। ਥਾਣਿਆਂ ਦੇ ਵਿੱਚ ਵੀ ਬੜੇ ਬੜੇ ਆਰਮੀ ਅਫੀਸਰਾਂ 'ਤੇ ਵੀ ਹਮਲੇ ਹੋਏ ਆ, ਤੇ ਬਹੁਤ ਸਾਰੇ ਵੱਡੇ ਵੱਡੇ ਲੀਡਰ ਖੁਸ਼ਵੰਤ ਸਿੰਘ ਵਰਗਿਆਂ ਨੂੰ ਵੀ ਆਪਣੀ ਜਾਨ ਬਚਾਉਣ ਦੇ ਲਈ ਰਾਜਦੂਤਾਂ ਦੇ ਵਿੱਚ, ਰਾਜਦੂਤਵਾਸਾਂ ਦੇ ਵਿੱਚ, ਦੂਤਾਵਾਸਾਂ ਦੇ ਵਿੱਚ ਪਨਾਹ ਲੈਣੀ ਪਈ ਸੀਗੀ। ਤੇ ਆਰਮੀ ਦੇ 50 ਤੋਂ ਉੱਪਰ ਜਿਹੜੇ ਜਵਾਨ ਸੀਗੇ ਸਿੱਖ ਰੈਜੀਮੈਂਟ ਦੇ, ਜਿਨ੍ਹਾਂ ਦੇ ਨਾਂ ਸੱਚ ਦੀ ਦੀਵਾਰ ਗੁਰਦੁਆਰਾ ਰਕਾਬਗੰਜ ਦੇ ਵਿੱਚ ਲਿਖੇ ਹੋਏ ਆ ਤੇ ਲਿਖੇ ਹੀ ਰਹਿ ਗਏ, ਕਿਉਂਕਿ ਉਹਨਾਂ ਦਾ ਇਨਸਾਫ ਨਾ ਆਰਮੀ ਨੇ ਦਵਾਇਆ ਤੇ ਨਾ ਉਹਨਾਂ ਦੇ ਸਾਥੀਆਂ ਨੇ ਤੇ ਨਾ ਹੀ SGPC ਨੇ ਕਦੇ ਇਸ ਪਾਸੇ, ਤੇ ਨਾ ਹੀ ਜਿਹੜੇ ਲੋਕਾਂ ਦੀ ਸਾਂਝ ਰਹੀ ਸੱਤਾ ਦੇ ਵਿੱਚ ਉਹ ਵੀ। ਤੇ ਹੁਣ ਸਭ ਤੋਂ ਵੱਡਾ ਜਿਹੜਾ ਘਟਨਾਕ੍ਰਮ ਵਾਪਰਿਆ ਜਿਹਦੇ 'ਚ ਬਲਰਾਮ ਖੋਖਰ ਨਾਂ ਦਾ ਇੱਕ ਕਾਤਲ, ਸੱਜਣ ਕੁਮਾਰ ਦਾ ਸਾਥੀ, ਜਿਹਦੇ ਬਾਰੇ ਕਿਹਾ ਜਾ ਰਿਹਾ ਸੀਗਾ ਵੀ 11 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਸੀਗਾ, ਉਮਰ ਕੈਦ ਹੋਈ ਵੀ ਸੀਗੀ ਉਹਨੂੰ, ਉਹਦੀ ਫਰਲੋ ਮਨਜ਼ੂਰ ਕੀਤੀ ਆ। ਜਦੋਂ ਕਿ ਦੂਜੇ ਪਾਸੇ ਜਿਹੜੇ 30-30 ਸਾਲ ਤੋਂ ਜੇਲ੍ਹਾਂ 'ਚ ਨਜ਼ਰਬੰਦ ਨੇ, ਉਹਨਾਂ ਦੇ ਬਾਰੇ ਅਜਿਹਾ ਕੋਈ ਕਾਨੂੰਨ ਨਹੀਂ ਸਿੱਖ ਕੈਦੀਆਂ ਬਾਰੇ। ਜਗਤਾਰ ਸਿੰਘ ਹਵਾਰਾ, ਜਿਹਨੂੰ ਕਿ ਸਰਬੱਤ ਖਾਲਸਾ ਨੇ ਆਪਣਾ ਜਥੇਦਾਰ 7 ਲੱਖ ਦੇ ਇਕੱਠ ਦੇ ਵਿੱਚ ਚੁਣਿਆ, ਉਹਦੀ ਮਾਤਾ ਜਿਹੜੀ ਆਖਰੀ ਸਾਹਾਂ ਤੇ ਆ, ਉਹਨੂੰ ਮਿਲਣ ਦੇ ਲਈ ਨਾ ਫਰਲੋ ਨਾ ਪੈਰੋਲ ਕੁਝ ਨਹੀਂ ਦਿੱਤਾ ਗਿਆ। ਤੇ ਇਹਦੇ ਬਾਰੇ ਸ਼੍ਰੋਮਣੀ ਕਮੇਟੀਆਂ, ਚਾਹੇ ਦਿੱਲੀ ਆ, ਚਾਹੇ ਹਰਿਆਣਾ, ਚਾਹੇ ਪੰਜਾਬ ਆ, ਤੇ ਤਖਤਾਂ ਦੇ ਜਥੇਦਾਰ, ਚਾਹੇ ਹੁਣ ਵਾਲੇ ਆ ਚਾਹੇ ਪਹਿਲਾਂ ਵਾਲੇ, ਤੇ ਵੱਡੇ ਵੱਡੇ ਅਕਾਲੀ ਲੀਡਰ ਜਿਨ੍ਹਾਂ ਨੇ ਸੱਤਾ ਦਾ ਨਿੱਘ ਮਾਣਿਆ ਜਾਂ ਜਿਹੜੇ ਸੰਘਰਸ਼ ਦੇ ਰਾਹ ਤੇ ਪਏ ਹੋਏ ਆ, ਉਹਨਾਂ ਦੇ ਜ਼ਬਾਨਾਂ ਤੇ ਉਹਨਾਂ ਦੇ ਮੂੰਹ ਤੇ ਵੀ ਤਾਲੇ ਲੱਗੇ ਹੋਏ ਆ। ਕੇਵਲ ਸਿਰਫ ਸਾਰੇ ਹੀ ਜਥੇਬੰਦੀਆਂ ਆਪਣੀ ਕੁਰਸੀ ਦੇ ਲਈ, ਆਉਣ ਵਾਲੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਜ਼ਰੂਰ ਉਪਰਾਲੇ ਕਰ ਰਹੀਆਂ ਤੇ ਸਿੱਖ ਕੌਮ ਦੇ ਸੈਂਟੀਮੈਂਟਸ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਤੇ ਲੱਗੀਆਂ ਹੋਈਆਂ। ਤੇ ਇਹ ਮੈਨੂੰ ਹੈਰਾਨੀ ਇਸ ਕਰਕੇ ਵੀ ਹੁੰਦੀ ਹੈ ਕਿ ਦੂਜੇ ਪਾਸੇ ਇਸ ਤਰ੍ਹਾਂ ਹੀ ਸਿੱਖ ਨਸਲ ਕੁਸ਼ੀ ਦੇ ਇੱਕ ਕੇਸ ਦੇ ਵਿੱਚ ਕਿਸ਼ੋਰੀ ਲਾਲ ਨਾਂ ਦਾ ਇੱਕ ਕਾਤਲ, ਜਿਹਨੇ 6 ਸਿੱਖਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਸੀਗਾ, ਛੇਆਂ ਦਾ ਤਾਂ ਪ੍ਰੂਵ ਹੋ ਗਿਆ, ਪਰ ਪਤਾ ਨਹੀਂ ਉਹਨੇ ਕਿੰਨਿਆਂ ਦਾ ਕਤਲ ਕੀਤਾ ਹੋਊਗਾ। ਉਹਨੂੰ ਵੀ ਪਹਿਲਾਂ 6 ਫਾਂਸੀਆਂ ਹੋਈਆਂ, ਫਿਰ ਉਹ ਫਾਂਸੀਆਂ ਉਮਰ ਕੈਦ ਦੇ ਵਿੱਚ ਬਦਲ ਗਈਆਂ ਤੇ ਉਸ ਤੋਂ ਬਾਅਦ ਸ਼ੀਲਾ ਦੀਕਸ਼ਤ ਦੀ ਸਰਕਾਰ ਸਮੇਂ ਵੀ ਇਹਦੀ ਮਾਤਾ ਬਿਮਾਰ ਆ ਤੇ ਇਹ ਵੀ ਬਿਮਾਰ ਰਹਿੰਦਾ, ਉਹਨੂੰ ਪੱਕੇ ਤੌਰ ਤੇ ਰਿਹਾਈ ਹੋ ਗਈ ਸੀਗੀ। ਤੋ ਸੱਜਣ ਕੁਮਾਰ ਵੀ ਰਿਹਾਈ ਦੇ ਲਈ ਤੜਫ ਰਿਹਾ, ਕੋਈ ਵੱਡੀ ਗੱਲ ਨਹੀਂ, ਕਦੇ ਵੀ ਕਿਸੇ ਵੀ ਸਮੇਂ ਉਹਨੂੰ ਛੱਡਿਆ ਜਾ ਸਕਦਾ। ਪਰ ਦੂਜੇ ਪਾਸੇ 200 ਸਿੱਖਾਂ ਨੂੰ ਕਤਲ ਕਰਨ ਦੀ ਗੱਲ ਰਿਕਾਰਡ ਦੇ ਵਿੱਚ ਆਉਣ ਦੇ ਬਾਵਜੂਦ ਵੀ ਉਹ ਵੀਡੀਓ ਅੱਜ ਤੱਕ ਕਿਸੇ ਵੀ CBI ਨੇ ਪ੍ਰੂਵ ਨਹੀਂ ਕੀਤੀ, ਕਿਸੇ ਵੀ ਜਿਹੜੀ ਲੈਬ ਆ ਫੋਰੈਂਸਿਕ ਲੈਬ, ਉੱਥੋਂ ਅਜੇ ਤੱਕ ਕੁਛ ਵੀ ਨਹੀਂ ਹੋਇਆ। ਤੇ ਜਿਹੜੇ ਸਿੱਖਾਂ ਦੇ ਕੇਸਾਂ ਦੀ ਪੈਰਵੀ ਕਰਨ ਵਾਲੇ ਆ, ਉਹ ਵੀ ਉਸ ਹਿਸਾਬ ਦੇ ਨਾਲ ਚੁੱਪ ਕਰੀ ਬੈਠੇ ਆ, ਜਿਵੇਂ ਪੈਰਵੀ ਹੋਣੀ ਚਾਹੀਦੀ ਆ ਉੱਦਾਂ ਨਹੀਂ ਹੋ ਰਹੀ। ਹਾਂ, ਕ੍ਰੈਡਿਟ ਲੈਣ ਦੇ ਮਾਰੇ ਜ਼ਰੂਰ ਸਾਰੇ ਵੀਡੀਓ ਪਾ ਕੇ ਅੱਗੇ ਸਾਹਮਣੇ ਆ ਜਾਂਦੇ ਆ। ਤੇ ਜੇਕਰ ਸਹੀ ਤਰੀਕੇ ਨਾਲ ਚਾਹੇ ਦਿੱਲੀ ਦੇ ਸਿੱਖ ਲੀਡਰਾਂ ਨੇ ਜਾਂ ਦਿੱਲੀ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਪਟਨਾ ਸਾਹਿਬ ਦੇ ਬੋਰਡਾਂ ਨੇ, ਹਜ਼ੂਰ ਸਾਹਿਬ ਵਾਲਿਆਂ ਨੇ ਤੇ ਪੰਜਾਬ ਵਾਲਿਆਂ ਨੇ ਉਪਰਾਲਾ ਕਰਿਆ ਹੁੰਦਾ ਤਾਂ ਇਹਨਾਂ ਦੇ ਹੱਕਾਂ ਤੇ ਡਾਕਾ ਕਦੇ ਨਹੀਂ ਪੈਣਾ ਸੀਗਾ। ਪਰ ਕਿਉਂਕਿ ਸਾਰੇ ਸਿਰਫ ਇੱਕ ਚਾਰਾਜੋਈ ਕਰਨ ਦੇ ਲਈ, ਇੱਕ ਅੱਖਾਂ 'ਚ ਘੱਟਾ ਪਾਉਣ ਦੇ ਲਈ ਬਿਆਨਬਾਜ਼ੀ ਤੋਂ ਬਗੈਰ ਕਿਸੇ ਨੇ ਕੁਝ ਨਹੀਂ ਕਰਿਆ। ਤੇ ਇਹਦੇ 'ਚ ਭਾਰਤੀ ਸੰਵਿਧਾਨ ਦਾ ਵੱਡਾ ਰੋਲ ਆ। ਤੇ ਇੱਥੇ ਤੁਸੀਂ ਦੇਖੋ, ਇੱਕ ਪਾਸੇ ਬਲਰਾਮ ਖੋਖਰ ਦੀ ਫਰਲੋ ਹੋ ਰਹੀ ਆ ਤੇ ਦੂਜੇ ਪਾਸੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਅੱਜ ਤੱਕ ਨਹੀਂ ਫੜਿਆ ਗਿਆ। ਸਭ ਤੋਂ ਵੱਡਾ ਦੋਸ਼ੀ ਅਮਿਤਾਭ ਬੱਚਨ, ਜਿੱਥੋਂ ਸ਼ੁਰੂਆਤ ਹੋਈ, ਜਿਹੜਾ ਉਸ ਸਮੇਂ ਦਾ ਰੇਡੀਓ ਸੀਗਾ ਉਹਦੇ ਤੇ ਆਵਾਜ਼ ਸੁਣਾਈ ਗਈ, ਜਿਹਦੀ ਗਵਾਹ ਅੱਜ ਵੀ ਮੌਜੂਦ ਆ। ਅੱਜ ਵੀ ਉੱਥੋਂ ਦੇ ਜਿਹੜੇ ਗਵਾਹ ਹੈ, ਜਿਹੜੇ ਮੌਕੇ ਤੇ ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਮਾਰੇ ਗਏ, ਜਿਨ੍ਹਾਂ ਨੇ ਪਿੱਛੇ ਜੇ ਲਿਵਿੰਗ ਇੰਡੀਆ ਤੇ ਵੀ ਬਿਆਨ ਦੇ ਆ, ਵੀਡੀਓ ਰਿਕਾਰਡ ਕਰਾਈਆਂ, ਉਹ ਵੀ ਅਜੇ ਮੌਜੂਦ ਨੇ। ਤੇ ਹੋਰ ਬਹੁਤ ਸਾਰੇ ਜਿਨ੍ਹਾਂ ਨੇ ਗੁਰਦੁਆਰਾ ਰਕਾਬਗੰਜ ਤੇ ਹਮਲਾ ਹੁੰਦਾ ਦੇਖਿਆ, ਕਮਲਨਾਥ ਨੂੰ ਹਮਲਾ ਕਰਦੇ ਦੇਖਿਆ, ਉਹ ਵੀ ਮੌਜੂਦ ਨੇ। ਪਰ ਕਿਸੇ ਨੇ ਵੀ ਉਹਨਾਂ ਤੋਂ ਇਨਕੁਆਇਰੀ, ਉਹਨਾਂ ਦੀ ਪੁੱਛਗਿੱਛ ਕਰਨ ਦੀ ਕੋਸ਼ਿਸ਼ ਨਹੀਂ ਕਰੀ। ਪਰ ਦਿੱਲੀ ਗੁਰਦੁਆਰਾ ਕਮੇਟੀ ਵਾਲੇ ਤਾਂ ਕਰੋੜਾਂ ਰੁਪਏ ਦਾ ਕਰੋਨਾ ਦੇ ਨਾਂ ਤੇ ਫੰਡ ਲੈ ਕੇ ਆਪਣੀ ਜ਼ਮੀਰ ਮਾਰ ਕੇ ਚੁੱਪ ਕਰਕੇ ਬੈਠ ਗਏ। ਸੋ ਤੇ ਦੂਜੇ ਪਾਸੇ ਸੰਵਿਧਾਨ ਜਿਹੜਾ ਕਿ ਕਹਿੰਦਾ ਹੈ ਆਰਟੀਕਲ 25 ਤੋਂ 28, right to freedom of religion, concept of secularism implicit and in the preamble of the constitution, which declares the resolve of the people to secure to all its citizens liberty to thought, belief, faith and worship. And 42nd Amendment Act 1976 has inserted the word secularism in the preamble. ਪਰ ਸੈਕੂਲਰਿਜ਼ਮ ਹੈ ਕਿੱਥੇ ਆ? In S.R. Bommai versus Union of India, the Supreme Court has held that secularism is the basic feature of the Constitution. The state treats equally all religions and religious denominations. Religion is a matter of individual faith and cannot be mixed with secular activities. ਸੋ ਪਰ ਹੋ ਕਿੱਥੇ ਰਿਹਾ? ਜਦੋਂ ਇਹ ਗੱਲ ਆਉਂਦੀ ਆ, ਸ਼ਰੇਆਮ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਤਾਂ ਉਹ 'ਤੇ ਪਰਚਾ ਦਰਜ ਨਹੀਂ ਹੁੰਦਾ, ਗੱਲ ਸੈਕੂਲਰਿਜ਼ਮ ਦੀ ਆ। ਪਰ ਜਦ ਕੋਈ ਖਾਲਸਾ ਰਾਜ, ਖਾਲਿਸਤਾਨ ਦੀ ਗੱਲ ਕਰਦਾ, ਹਾਲਾਂਕਿ ਸੁਪਰੀਮ ਕੋਰਟ ਦੇ ਫੈਸਲੇ ਵੀ ਹੋਏ ਵੇ ਆ, ਸੁਪਰੀਮ ਕੋਰਟ ਦੇ ਫੈਸਲੇ ਜਸਟਿਸ ਕਾਟਜੂ, ਜਸਟਿਸ ਅਲਤਮਸ ਕਬੀਰ ਵਰਗਿਆਂ ਦੇ, ਫੈਜ਼ੂਦੀਨ ਵਰਗਿਆਂ ਦੇ ਹੋਏ ਵੇ ਆ ਕਈ ਕੇਸਾਂ 'ਚ, ਜਿਨ੍ਹਾਂ 'ਚ ਬਲਵੰਤ ਸਿੰਘ ਸ਼ਾਹਪੁਰ ਵਰਗਿਆਂ ਦਾ ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਵਰਗਿਆਂ ਦਾ, ਪਰ ਫੇਰ ਵੀ ਪਰਚੇ ਦਰਜ ਹੋ ਜਾਂਦੇ ਆ ਨੌਜਵਾਨਾਂ ਤੇ। ਪਰ ਇਹ ਜੇ ਦੂਜੇ ਪਾਸੇ ਉਸੇ ਸੰਵਿਧਾਨ ਦੇ ਤਹਿਤ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲਿਆਂ ਤੇ ਕੋਈ ਪਰਚਾ ਦਰਜ ਨਹੀਂ ਹੁੰਦਾ। ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਜਿਹੜਾ ਸੰਵਿਧਾਨ ਇੱਕ ਇੱਕ ਸਟਾਈਲ ਦੇ ਨਾਲ ਚੱਲ ਰਿਹਾ? ਸੋ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ, ਇਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੁੰਦੀ ਆ ਜਦੋਂ ਇਹੀਆਂ ਜਿਹੀਆਂ ਗੱਲਾਂ ਅਸੀਂ ਦੇਖਦੇ ਹਾਂ। ਤੇ ਇਸ ਤਰ੍ਹਾਂ ਹੀ ਜਿਹੜਾ ਜਦੋਂ ਕਿ ਇਹ ਜਿਹੜਾ ਸੀਗਾ ਕੇਸ ਇਹ ਕੇਸ ਆ ਜਿਹੜਾ ਸਿੱਖ ਨਸਲ ਕੁਸ਼ੀ ਦਾ, ਸਿੱਖ ਸੈਂਟੀਮੈਂਟਸ ਨਾਲ ਸੰਬੰਧਿਤ ਆ, ਜਦੋਂ ਕਿ ਇਹਦੇ 'ਚ 72 ਪੁਲਿਸ ਅਫਸਰ ਵੀ ਸ਼ਾਮਲ ਸੀਗੇ, 16 ਕਮਿਸ਼ਨ ਵੀ ਬੈਠੇ, ਪੁਲਿਸ ਕਮਿਸ਼ਨਰ ਟੰਡਨ ਵੀ, ਗਵਰਨਰ ਗਵਈ ਤੇ ਜੱਜ ਰੰਗਾਨਾਥ ਮਿਸ਼ਰਾ ਦੀ ਵੀ ਜਿਹੜੀ ਸ਼ੱਕੀ ਭੂਮਿਕਾ ਸੀ, ਜਿਹੜਾ ਬਾਅਦ 'ਚ ਸੁਪਰੀਮ ਕੋਰਟ ਦਾ ਜੱਜ ਬਣਾ ਦਿੱਤਾ ਉਸ ਸਮੇਂ ਦੀ ਸਰਕਾਰਾਂ ਨੇ, ਹਿਊਮਨ ਰਾਈਟਸ ਕਮਿਸ਼ਨ ਦਾ ਵੀ ਬਣਾਤਾ। ਕਮਲਨਾਥ, ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਅਮਿਤਾਭ ਬੱਚਨ, ਧਰਮਦਾਸ ਸ਼ਾਸਤਰੀ, ਲਲਿਤ ਮਾਕਨ, ਅਰਜਨ ਦਾਸ, HKL ਭਗਤ ਆਦਿ ਸਾਰੇ ਸ਼ਾਮਲ ਸੀ। ਤੇ ਅਰਾਵਲੀ ਦੀਆਂ ਪਹਾੜੀਆਂ 'ਚ ਸੰਸਕਾਰ ਹੋਇਆ। ਕਿਤੇ ਵੀ ਇਹਨਾਂ ਦਾ ਕਿਸੇ ਪੋਸਟਮਾਰਟਮ ਦੀ ਰਿਪੋਰਟ ਨਹੀਂ, ਕਿਤੇ ਸੰਸਕਾਰ ਦਾ ਪ੍ਰੂਫ ਨਹੀਂ, ਪਰ ਸਾਡੀਆਂ ਜਥੇਬੰਦੀਆਂ ਨੂੰ ਕੇਵਲ ਆਪਣੀ ਕੁਰਸੀ ਦੀ ਲੋੜ ਆ। ਇੱਕ ਵਾਰ ਮੈਨੂੰ ਪਤਾ ਹੈ ਨਿਰਪਾਲ ਕੌਰ ਨਾਂ ਦੀ ਇੱਕ ਲੜਕੀ ਸੀਗੀ, ਉੱਥੇ ਡਾਕਟਰ ਮਨਮੋਹਨ ਸਿੰਘ ਦੇ ਸਾਹਮਣੇ ਕੋਠੀ ਦੇ ਨੇੜੇ ਉਹ ਮਰਨ ਵਰਤ 'ਤੇ ਬੈਠ ਗਈ ਸੀਗੀ ਤੇ ਉਹਨੂੰ ਸਾਡੇ ਅਕਾਲ ਤਖਤ ਦਾ ਜਥੇਦਾਰ ਗੁਰਬਚਨ ਸਿੰਘ ਜਿਵੇਂ ਜੂਸ ਪਿਲਾ ਕੇ ਠਾਲ ਕੇ ਆਇਆ ਤੇ ਮੁੜ ਕੇ ਗੱਲ ਠੰਡੇ ਬਸਤੇ 'ਚ ਪਾ ਤੀ। ਸੋ ਸਾਡੇ ਲੀਡਰਾਂ ਦਾ ਕੰਮ ਸਿਰਫ ਇਹ ਆ ਵੀ ਜਦੋਂ ਕੋਈ ਮੁੱਦਾ ਉੱਠਦਾ ਹੈ, ਉਹਨੂੰ ਠੰਡਾ ਕਿਵੇਂ ਕਰਨਾ, ਨਾ ਕਿ ਇਨਸਾਫ ਦੇ ਤਹਿ ਤੱਕ ਜਾਣਾ। ਸੋ ਇਹੀ ਸਾਡੀ ਸਿੱਖ ਕੌਮ ਦੀ ਤਰਾਸਦੀ ਆ। ਇਸੇ ਕਰਕੇ ਜਿਹੜੇ ਸਿੱਖ ਕੈਦੀ ਜਿਹੜੇ ਕਿ ਆਪਣੇ ਧਰਮ ਦੇ ਲਈ ਆਪ ਨਾ ਕਿ ਲੜੇ ਤੇ ਜਿਹੜੀਆਂ ਉਹਨਾਂ ਕੌਮ 'ਤੇ ਜ਼ਿਆਦਤੀਆਂ ਹੋ ਰਹੀਆਂ ਉਹਨਾਂ 'ਤੇ ਲੜੇ, ਤੇ ਨਾ ਕੇਵਲ ਉਹ ਆਪਣੀ ਨਿੱਜੀ ਲੜਾਈ ਲੜੀ, ਉਹਨਾਂ ਨੂੰ 30-30 ਸਾਲਾਂ ਵਾਲਿਆਂ ਨੂੰ ਵੀ ਨਾ ਪੈਰੋਲ ਆ, ਨਾ ਫਰਲੋ ਆ ਤੇ ਨਾ ਹੋਈ ਉਹ ਆ। ਜਦੋਂ ਕਿ ਰਾਜੀਵ ਗਾਂਧੀ ਦੀ ਜਿਹੜੀ ਕਾਤਲ ਸੀਗੀ ਉਹ ਵੀ ਛੁੱਟ ਕੇ ਬਾਹਰ ਆ ਚੁੱਕੇ ਆ, ਪਰ ਇੱਥੇ ਨਹੀਂ। ਤੇ ਜਿਹੜੇ ਗੁਜਰਾਤ ਦੇ ਵਿੱਚ ਰੇਪਿਸਟ ਸੀਗੇ ਉਹ ਵੀ 15 ਅਗਸਤ ਨੂੰ ਛੱਡ ਦਿੱਤੇ ਗਏ ਸੀਗੇ, ਤੇ ਦੂਜੇ ਪਾਸੇ ਮੁਸਲਮ ਭਾਈਚਾਰੇ ਦੇ ਜਿਹੜੇ ਕਾਤਲ ਆ ਉਹਨਾਂ ਨੂੰ ਅੱਜ ਤੱਕ ਵੀ ਉਹਨਾਂ ਨੂੰ ਵੀ ਜਿਹੜੀ ਬਿਲਕਿਸ ਬਾਨੋ ਵਰਗੇ ਇਨਸਾਫ ਲਈ ਧੱਕੇ ਖਾਂਦੇ ਫਿਰ ਰਹੇ ਹਨ। ਇਸੇ ਤਰ੍ਹਾਂ ਨਾਲ ਮਨੀਪੁਰ ਵਾਲੇ ਈਸਾਈ ਵੀ ਧੱਕੇ ਖਾਂਦੇ ਫਿਰਦੇ ਹਨ। ਇਸੇ ਤਰ੍ਹਾਂ ਛੱਤੀਸਗੜ੍ਹ ਵਾਲੇ ਜਿਹੜੇ ਜਿਹਨਾਂ ਨੂੰ ਮਾਰਿਆ ਜਾ ਰਿਹਾ ਝੂਠੇ ਮੁਕਾਬਲਿਆਂ 'ਚ, ਉਹ ਵੀ ਧੱਕੇ ਖਾਂਦੇ ਫਿਰਦੇ ਹਨ। ਇਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਹੋ ਰਿਹਾ। ਸੋ ਸਾਡਾ ਸੰਵਿਧਾਨ ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਨਹੀਂ। ਪਰ ਇੱਕ ਗੱਲ ਜ਼ਰੂਰ ਆ ਵੀ ਜਿਹੜਾ ਸੰਵਿਧਾਨ ਜਿਹੜਾ ਸਾਰਿਆਂ ਨੂੰ ਬਰਾਬਰ ਸਮਝਦਾ, ਪਰ ਉਹਦੀ ਸਾਡੀ ਜਿਹੜੇ ਰਸੂਖਵਾਨ ਆ ਉਹਨਾਂ ਦੇ ਅਨੁਸਾਰ ਏਜੰਸੀਆਂ ਤੇ ਸਿਸਟਮ ਚੱਲਣ ਦੇ ਨਾਲ ਇਹ ਇਨਸਾਫ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਸੰਵਿਧਾਨ ਨਿਰਮਾਤਾਵਾਂ ਨੇ ਸੰਵਿਧਾਨ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਸੀਗੀ, ਪਰ ਸੰਵਿਧਾਨ ਨੂੰ ਲਾਗੂ ਕਰਨ ਵਾਲੀ ਮਸ਼ੀਨਰੀ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਹੋਣ ਕਰਕੇ, ਕਿਤੇ ਨਾ ਕਿਤੇ ਸਿਆਸਤ ਡਿਵਾਈਡ ਐਂਡ ਰੂਲ ਦੀ ਕਰਨ ਕਰਕੇ, ਲੋਕਾਂ ਨੂੰ ਪਾੜਨ ਕਰਕੇ, ਲੋਕਾਂ ਨੂੰ ਲੜਾਉਣ ਕਰਕੇ, ਵੋਟਾਂ ਲੈਣ ਕਰਕੇ ਇਹ ਸਾਰਾ ਸਿਸਟਮ ਜਾਮ ਹੋ ਕੇ ਰਹਿ ਗਿਆ। ਤੇ ਸਾਨੂੰ ਇਹਦੇ ਬਾਰੇ ਸੋਚਣ ਦੀ ਲੋੜ ਆ। ਤੇ ਅੱਜ ਤੱਕ ਸਾਡੀ ਜਿਹੜੀ ਕੌਮ ਆ ਉਹ ਵੀ ਸ਼ਾਂਤ ਬੈਠੀ ਆ ਤੇ ਸਾਡੀ ਜਥੇਬੰਦੀਆਂ ਵੀ ਸ਼ਾਂਤ ਬੈਠੀਆਂ। ਵੋਟਾਂ ਲੈਣ ਦੇ ਲਈ ਜ਼ਰੂਰ ਗਾਤਰੇ ਪਾ ਕੇ ਸਾਰਾ ਕੁਝ ਸਿਸਟਮ ਹੋ ਕੇ ਅੱਗੇ ਆ ਜਾਂਦੇ ਆ ਤੇ ਹੁਣ ਫੇਰ ਵੋਟਾਂ ਵਟੋਰੂ ਟੋਲੇ ਤੁਰਦੇ ਫਿਰਦੇ ਆ, ਪਰ ਕਦੇ ਵੀ ਸਿੱਖਾਂ ਦੇ ਜ਼ਖਮਾਂ 'ਤੇ, ਅੱਲੇ ਜ਼ਖਮਾਂ 'ਤੇ ਕਦੇ ਮਰਹਮ ਨਹੀਂ ਲੱਗਿਆ ਤੇ ਨਾ ਹੀ ਇਹ ਕਦੇ ਲੱਗਣ ਦੇਣਗੇ। ਸੋ ਮੈਂ ਆਸ ਕਰਦਾ ਵੀ ਜਿਹੜੀ ਲੀਡਰਸ਼ਿਪ ਅਜਿਹੀ ਹੋਣੀ ਚਾਹੀਦੀ ਆ ਜਿਹੜੀਆਂ ਕਿ ਕੌਮਾਂ ਦੇ ਦਰਦਾਂ ਨੂੰ ਸਮਝ ਸਕਣ ਤੇ ਇਨਸਾਫ ਦੀ ਗੱਲ ਕਰ ਸਕਣ ਤੇ ਸਿੱਖ ਕੌਮ ਦੇ ਸਿਧਾਂਤ ਜਿਹੜੇ ਗੁਰੂ ਸਾਹਿਬ ਨੇ ਦੱਸੇ ਸੀ, ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਰਨ ਦਾ ਅਤੇ ਹਰੇਕ ਜੇ ਜ਼ਬਰ ਜਿਹਤੇ ਮਰਜ਼ੀ ਹੋਵੇ, ਚਾਹੇ ਕਿਸੇ ਹਿੰਦੂ ਧਰਮ ਤੇ ਹੋਵੇ, ਚਾਹੇ ਮੁਸਲਿਮ ਤੇ ਹੋਵੇ, ਚਾਹੇ ਕ੍ਰਿਸਚਨ ਤੇ ਹੋਵੇ, ਚਾਹੇ ਕਿਸੇ ਗਰੀਬ ਵਰਗ ਤੇ ਹੋਵੇ, ਚਾਹੇ ਕਿਸੇ ਹੋਰ ਤੇ ਹੋਵੇ, ਉਹਦੀ ਆਵਾਜ਼ ਬੁਲੰਦ ਕਰਨ ਦਾ ਜਿਹੜਾ ਇੱਕ ਸੀਗਾ ਸਿਧਾਂਤ, ਜਿਹਦੇ ਤਹਿਤ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਸੀਗੀ ਤੇ ਉਹਨਾਂ ਦੇ ਸਾਥੀਆਂ ਨੇ, ਅਸੀਂ ਮਨਾਉਂਦੇ ਜ਼ਰੂਰ ਹਾਂ ਪਰ ਅਮਲ ਨਹੀਂ ਕਰਦੇ। ਸੋ ਅਮਲ ਜੇ ਕਰਿਆ ਹੁੰਦਾ ਤਾਂ ਤੁਹਾਡੀ ਆਪਣੀ ਕੌਮ ਨੂੰ ਜ਼ਰੂਰ ਇਨਸਾਫ ਮਿਲਦਾ ਤੇ ਅਸੀਂ ਕੇਵਲ ਲੀਡਰੀਆਂ ਤੱਕ ਤੇ ਆਪਣੀਆਂ ਜਿਹੜੀਆਂ ਚੌਧਰਾਂ ਤੱਕ, ਚਾਹੇ ਉਹ ਚੌਧਰਾਂ ਗੁਰਦੁਆਰਾ ਕਮੇਟੀਆਂ ਰਾਹੀਂ ਮਿਲਣ ਤੇ ਚਾਹੇ ਉਹ ਦੂਜੇ ਲੋਕਤੰਤਰੀ ਵਿਧਾਨ ਸਭਾ ਐਮਐਲਏ ਐਮਪੀਆਂ ਰਾਹੀਂ ਮਿਲਣ ਜਾਂ ਕਿਸੇ ਹੋਰ ਚੇਅਰਮੈਨੀਆਂ ਰਾਹੀਂ ਮਿਲਣ, ਤਾਂ ਉੱਥੇ ਤੱਕ ਚਾਹੇ ਸਾਨੂੰ ਪੱਗਾਂ ਲਾਹੁਣੀਆਂ ਪੈਣ, ਚਾਹੇ ਲੁਹਾਉਣੀਆਂ ਪੈਣ, ਕੱਪੜੇ ਪਾੜਨੇ ਪੈਣ, ਚਾਹੇ ਪੜਵਾਉਣੇ ਪੈਣ, ਉੱਥੇ ਤੱਕ ਸੀਮਤ ਹਾਂ। ਤੇ ਮੈਂ ਆਸ ਕਰਦਾ ਵੀ ਇਹੋ ਜਿਹੀ ਜਿਹੜੀਆਂ ਫਰਲੋਆਂ ਜਿਹੜੀਆਂ ਮਿਲ ਰਹੀਆਂ, ਜਿਵੇਂ ਰਾਮ ਰਹੀਮ ਨੂੰ ਵੀ ਕਿੰਨੀ ਵਾਰ ਰੇਪਿਸਟ ਜਿਹੜਾ ਦੋ ਦੋ ਕਤਲਾਂ ਦਾ ਦੋਸ਼ੀ ਪ੍ਰੂਵ ਹੋਇਆ ਦਾ ਸਜ਼ਾ ਯਾਫਤਾ ਤੇ ਰੇਪਿਸਟ ਦਾ ਸਜ਼ਾ ਯਾਫਤਾ, ਉਹਨੂੰ ਵਾਰ-ਵਾਰ ਪੈਰੋਲ ਤੇ ਫਰਲੋ ਮਿਲਦੀ ਆ ਤੇ ਜਦੋਂ ਇੰਨੀ ਛੁੱਟੀ ਤਾਂ ਫੌਜੀਆਂ ਨੂੰ ਮਿਲਦੀ, ਤਾਂ ਉਹੋ ਜਿਹੇ ਲੋਕ ਤਾਂ ਬਾਹਰ ਆ ਜਾਂਦੇ ਆ, ਪਰ ਤੁਹਾਡੀ ਜਿਹੜੀ ਕੌਮਾਂ ਦੇ ਵਿੱਚ ਜਿਹੜੇ ਕੈਦੀ, ਸਿੱਖ ਕੈਦੀ ਜਿਹੜੇ ਜਿਨ੍ਹਾਂ ਨੂੰ ਅੱਜ ਤੱਕ ਬਾਹਰ ਕਦੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਤੇ ਉਹਨਾਂ ਦੇ ਬਾਰੇ ਜਿਹੜਾ ਸਾਡਾ ਸੰਵਿਧਾਨ ਚੁੱਪ ਰਹਿ ਜਾਂਦਾ। ਸੰਵਿਧਾਨ ਦਾ ਚੁੱਪ ਕਰਾਉਣ ਦਾ ਕਾਰਨ ਇਹ ਆ ਤੇ ਇਹ ਆ। ਹਾਲਾਂਕਿ ਜਿਹੜੇ ਦੋ ਵੱਡੇ ਜਿਹੜੇ ਸੀਗੇ ਜੱਜ ਸੁਪਰੀਮ ਕੋਰਟ ਦੇ, ਉਹਨਾਂ ਨੇ ਇੱਕ ਵਾਰ ਇਹ ਵੀ ਕਹਿ ਤਾ ਸੀਗਾ ਵੀ ਜਿਹੜਾ ਜਸਟਿਸ BD ਨਾਗਰਤਨ ਅਤੇ ਉਜਲ ਭੁਈਆ ਦੇ ਬੈਂਚ ਨੇ ਇੱਕ ਸਵਾਲ ਕੀਤਾ ਸੀਗਾ ਕਿ ਜਿੱਥੇ ਦੋਸ਼ੀਆਂ ਦੇ 14 ਸਾਲ ਪੂਰੇ ਹੋਏ ਗਏ ਹਨ, ਉੱਥੇ ਮਾਫੀ ਨੀਤੀ ਕਿੱਥੋਂ ਤੱਕ ਲਾਗੂ ਕੀਤੀ ਜਾ ਰਹੀ ਆ, ਕੀ ਇਹ ਸਾਰੇ ਮਾਮਲਿਆਂ ਵਿੱਚ ਲਾਗੂ ਹੋ ਰਹੀ ਆ? ਪਰ ਅਸੀਂ ਅਜਿਹੀਆਂ ਟਿੱਪਣੀਆਂ ਨੂੰ ਵੀ ਕਦੇ ਕੈਸ਼ ਕਰਾਉਣ ਦੀ ਜ਼ਰੂਰਤ ਨਹੀਂ ਸਮਝੀ, ਖਾਸ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਵਾਲੇ ਕੇਸ 'ਚ। ਸੋ ਮੈਂ ਆਸ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਹਦੀ ਦਿੱਤੀ ਹੋਈ ਫਰਲੋ ਦੀ ਸਾਰੇ ਵਿਰੋਧਤਾ ਕਰੋਗੇ ਤੇ ਸਿੱਖ ਕੈਦੀ ਜਿਹੜੇ 30-30 ਸਾਲ ਤੋਂ ਬੰਦ ਆ, ਉਹਨਾਂ ਦੀ ਰਿਹਾਈ ਲਈ ਚਾਰਾਜੋਈ ਕਰੋਗੇ। ਤੇ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸ਼ੱਬਾ ਖੈਰ।